ਸਿਵਲ ਹਸਪਤਾਲ ਨਵਾਂਸ਼ਹਿਰ 'ਚ ਰਾਤ ਦੀ ਹੋਈ ਲੜਾਈ 'ਚ ਪੁਲਿਸ ਨੇ ਕਰਤੀ ਕਾਰਵਾਈ, ਚਾਰ ਕੀਤੇ ਕਾਬੂ। ਮੁਜ਼ੱਫਰਪੁਰ ਥਾਣਾ ਰਾਹੋਂ ਦੀਆਂ ਦੋ ਪਾਰਟੀਆਂ ਆਪਸੀ ਲੜਾਈ ਝਗੜਾ ਹੋਣ ਕਾਰਨ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਦਾਖਲ ਹੋਈਆਂ ਸਨ। ਇਨ੍ਹਾਂ ਪਾਰਟੀਆਂ ਨੂੰ ਸਟਾਫ ਵੱਲੋਂ ਅਲੱਗ-ਅਲੱਗ ਵਾਰਡਾਂ ਵਿੱਚ ਪੈਣ ਲਈ ਕਿਹਾ ਸੀ, ਪਰ ਇਨ੍ਹਾਂ ਦੋਨਾਂ ਪਾਰਟੀਆਂ ਨੇ ਹਸਪਤਾਲ ਦੇ ਆਮ ਵਾਰਡ ਵਿੱਚ ਆ ਕੇ ਆਪਣੀ ਗਾਲੀ ਗਲੋਚ, ਲੜਾਈ ਝਗੜਾ ਤੇ ਹੜਦੁੰਗ ਸ਼ੁਰੂ ਕਰ ਦਿੱਤਾ, ਜਿਸ ਨਾਲ ਹਸਪਤਾਲ ਵਿੱਚ ਜੇਰੇ ਇਲਾਜ ਮਰੀਜ਼ ਅਤੇ ਬਾਕੀ ਸਾਰਾ ਸਟਾਫ ਖਤਰੇ ਅਤੇ ਪਰੇਸ਼ਾਨੀ ਵਿੱਚ ਪੈ ਗਏ, ਜਿਸ ਤੇ ਪੁਲਿਸ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਡਾਕਟਰ ਗਗਨਦੀਪ, ਮੈਡੀਕਲ ਅਫਸਰ ਸਿਵਲ ਹਸਪਤਾਲ ਨਵਾਂਸ਼ਹਿਰ ਦੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਜਸਕਰਨਦੀਪ ਉਰਫ ਜੱਸੂ ਪੁੱਤਰ ਕੁਲਵਿੰਦਰ ਰਾਮ, ਗੌਰਵ ਕੁਮਾਰ ਉਰਫ ਗੌਰਾ ਪੁੱਤਰ ਕੁਲਵਿੰਦਰ ਰਾਮ ਵਾਸੀਆਨਾ ਮੁਜ਼ੱਫਰਪੁਰ, ਜਸ਼ਨਜੋਤ ਉਰਫ ਜਸ਼ਨ ਪੁੱਤਰ ਅਵਤਾਰ ਚੰਦ, ਵਿਸ਼ਾਲ ਪੁੱਤਰ ਕਿਰਪਾਲ ਸਿੰਘ ਵਾਸੀ ਨੇੜੇ ਕਚਹਿਰੀਆਂ ਮਾਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਖਿਲਾਫ ਕਾਰਵਾਈ ਕਰਕੇ ਕੁੱਲ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ News Reader Punjab ਤੇ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਕੱਲ ਪਿੰਡ ਮੁਜ਼ੱਫਰਪੁਰ ਥਾਣਾ ਰਾਹੋਂ ਦੇ ਵਿੱਚ ਆਪਸ ਵਿੱਚ ਦੋ ਧਿਰਾਂ ਦਾ ਤਕਰਾਰ ਹੋ ਗਿਆ ਸੀ। ਉਹ ਤਕਰਾਰ ਤੋਂ ਬਾਅਦ ਉਹਨਾਂ ਦੇ ਸੱਟਾਂ ਲੱਗੀਆਂ, ਜਿਹਦੇ ਸੰਬੰਧ ਚ ਉਹ ਸਿਵਲ ਹਸਪਤਾਲ ਨਵਾਂਸ਼ਹਿਰ 'ਚ ਇਲਾਜ ਲਈ ਆਏ ਸੀ। ਸੋ ਦੌਰਾਨੇ ਇਲਾਜ ਜਦੋਂ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਵੱਖ-ਵੱਖ ਵਾਰਡ ਵਿੱਚ ਪਾਇਆ ਗਿਆ ਕਿ ਟ੍ਰੀਟਮੈਂਟ ਵਾਰੀ-ਵਾਰੀ ਕਰਦੇ ਹਾਂ, ਤੇ ਇਸ ਦੌਰਾਨ ਜਿਹੜਾ ਦੋਨਾਂ ਧਿਰਾਂ ਨੇ ਆਪਸ ਵਿੱਚ ਫਿਰ ਜਿਹੜਾ ਹਸਪਤਾਲ ਦੇ ਵਿੱਚ ਝਗੜਾ ਕਰ ਲਿਆ ਸੀ। ਸੋ ਇਹਦੇ ਨਾਲ ਹਸਪਤਾਲ ਦਾ ਮਾਹੌਲ ਖਰਾਬ ਹੋਇਆ, ਬਦਅਮਨੀ ਹੋਈ ਔਰ ਜਿਹੜੇ ਮਰੀਜ਼ ਸੀਗੇ ਔਰ ਡਾਕਟਰੀ ਸਟਾਫ ਨੂੰ ਇਨਕਨਵੀਨੀਅੰਸ ਹੋਈ। ਸੋ ਪੁਲਿਸ ਨੂੰ ਜਿੱਦਾਂ ਹੀ ਪਤਾ ਲੱਗਿਆ, ਐਸਐਚਓ ਥਾਣਾ ਸਿਟੀ ਨਵਾਂਸ਼ਹਿਰ ਵੱਲੋਂ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਜਿਹੜੇ ਇਹ ਹੜਦੁੰਗ ਕਰਨ ਵਾਲੇ ਸੀਗੇ, ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਅੱਜ ਇਹਨਾਂ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਇਹ ਜਿਹੜਾ ਇਹਨਾਂ ਦਾ ਆਪਸੀ ਜਿਹੜਾ ਹਸਪੀਟਲ ਆਏ ਆ, ਉਹ ਲੜਾਈ ਝਗੜਾ ਕੀ ਕਾਰਨ?
ਆਪਸ ਵਿੱਚ ਇਹਨਾਂ ਦਾ ਛੋਟਾ ਮੋਟਾ ਉੱਥੇ ਕੋਈ ਘਰੇਲੂ ਕਾਰਨ ਸੀਗਾ, ਕੋਈ ਜਗ੍ਹਾ ਦੇ ਗੂੜੀ ਵਗੈਰਾ ਲਾਉਣ ਦੇ ਸੰਬੰਧ ਵਿੱਚ। ਸੋ ਉੱਥੇ ਇਹ ਝਗੜੇ ਸੀ, ਪਰ ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦੁਬਾਰਾ ਆਪਸ ਵਿੱਚ ਝਗੜਾ ਕੀਤਾ। ਸੋ ਉਹ ਜਿਹੜਾ ਹੈਗਾ ਟੋਲਰੇਬਲ ਨਹੀਂ ਸੀਗਾ। ਸੋ ਉਹ 'ਤੇ ਤੁਰੰਤ ਕਾਰਵਾਈ ਕੀਤੀ ਗਈ ਹੈ ਔਰ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ। ਚਾਰ ਜਿਹੜੇ ਦੋਸ਼ੀ, ਦੋਨਾਂ ਧਿਰਾਂ ਦੇ ਦੋ ਦੋ ਦੋਸ਼ੀ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕਿਸ ਧਾਰਾ ਦੇ ਵਿੱਚ ਇਹਨਾਂ ਦੇ ਮੁਕੱਦਮਾ ਦਰਜ ਹੋਇਆ?
ਇਹਨਾਂ ਦੇ ਖਿਲਾਫ ਜਿਹੜਾ 194 2, 324 3 ਔਰ 4 ਜਿਹੜਾ ਹੈਗਾ Punjab Protection of Medical Services, ਇਸ ਤਹਿਤ ਕਾਰਵਾਈ ਕੀਤੀ ਗਈ ਹੈ।
ਸਰ, ਹਸਪੀਟਲ ਦੀ ਪ੍ਰਾਪਰਟੀ ਜਾਂ ਕੈਬਿਨ ਦਾ ਵੀ ਕੋਈ ਨੁਕਸਾਨ ਹੋਇਆ?
ਹਾਂ, ਬਿਲਕੁਲ, ਉੱਥੇ ਜਿਹੜਾ ਕੈਬਨ ਵਗੈਰਾ ਸੀਗੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਸੋ ਉਹਦੇ ਲਈ 427 ਦਾ ਜਿਹੜਾ ਸੈਕਸ਼ਨ ਸੀਗਾ, 324 ਲਾਇਆ ਗਿਆ।
ਕਿਸੇ ਡਾਕਟਰ ਦੇ ਸਰ ਕੋਈ ਸੱਟ ਚੋਟ ਲੱਗੀ?
ਨਹੀਂ, ਕਿਸੇ ਡਾਕਟਰ ਤੇ ਵੈਸੇ ਕੋਈ ਹਮਲਾ ਨਹੀਂ ਹੋਇਆ, ਕਿਸੇ ਦੇ ਸੱਟ ਚੋਟ ਨਹੀਂ ਹੈ, ਲੇਕਿਨ ਮਾਹੌਲ ਜਿਹੜਾ ਪਬਲਿਕ ਪਲੇਸ ਦਾ ਸੀਗਾ, ਹਸਪਤਾਲ ਦਾ ਸੀਗਾ, ਉਹ ਖਰਾਬ ਕਰਨ ਦੀ ਇਹਨਾਂ ਨੇ ਕੀਤੀ ਹੈ। ਸੋ ਇਸ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ।
ਸਰ, ਹਸਪਤਾਲ 'ਚ ਸੁਰੱਖਿਆ ਬਣੀ ਰਵੇ, ਉਹਦੇ ਲਈ ਕੋਈ ਯੋਜਨਾ ਜਾਂ ਕੋਈ?
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਇਹੀ ਸੰਦੇਸ਼ ਹੈ, ਜਿਹੜਾ ਹਸਪਤਾਲ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਪੁਲਿਸ ਸਖਤੀ ਨਾਲ ਨਿਪਟੂਗੀ। ਸੋ ਮੇਰੀ ਅਪੀਲ ਹੈ ਸਭ ਨੂੰ, ਇਲਾਜ ਲਈ ਆਓ, ਇਲਾਜ ਲਈ ਲੋਕ ਉੱਥੇ ਦਾਖਲ ਹੁੰਦੇ ਆ। ਸੋ ਹਸਪਤਾਲ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕੋਈ ਇਨਕਨਵੀਨੀਅੰਸ ਕ੍ਰੀਏਟ ਨਹੀਂ ਕਰਨੀ ਚਾਹੀਦੀ। ਅਗਰ ਕੋਈ ਕਰੇਗਾ ਤਾਂ ਇਸੇ ਤਰ੍ਹਾਂ ਸਖਤੀ ਨਾਲ ਪੁਲਿਸ ਪੇਸ਼ ਆਏਗੀ।